ਹੋਇਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਅੱਜ ਆਖਰੀ ਦਿਨ ਸੀਗਾ, ਤੁਹਾਡਾ ਕੀ ਕਹਿਣਾ ਚਾਹੋਗੇ?
ਦੇਖੋ, ਦਾਸ ਗੁਰੂ ਸਾਹਿਬ ਨੂੰ ਸਦਾ ਹੀ ਸਮਰਪਿਤ ਹੈ ਜੀ, ਔਰ ਗੁਰੂ ਸਾਹਿਬ ਦੇ ਚਰਨਾਂ ਕਮਲਾਂ 'ਚ ਹਾਜ਼ਰ ਹੋ ਕੇ ਜਦੋਂ ਦਾਸ ਕੋਲੋਂ ਸਪਸ਼ਟੀਕਰਨ ਵੀ ਮੰਗਿਆ ਗਿਆ ਸੀ, ਦਾਸ ਨੇ ਇੱਕੋ ਗੱਲ ਰੱਖੀ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਅੱਗੇ ਉਹਨਾਂ ਦੇ ਚਰਨ ਕਮਲ ਪਰਸਣ ਵਾਸਤੇ ਆਏ ਆ ਔਰ ਗੁਰੂ ਸਾਹਿਬ ਅੱਗੇ ਕੋਈ ਦਲੀਲ ਨਹੀਂ ਹੈ। ਅਸੀਂ ਖਿਨ ਖਿਨ ਭੁੱਲਣ ਹਾਰ ਹਾਂ ਔਰ ਕਲਯੁਗੀ ਹਾਂ, ਗੁਨੇਗਾਰ ਹਾਂ, ਨੂਨ ਹਰਾਮੀ, ਔਰ ਗੁਰੂ ਸਾਹਿਬ ਬਖਸ਼ਿੰਦ ਨੇ। ਔਰ ਦਾਸ ਨੇ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ ਔਰ ਅੱਜ ਵੀ ਤੁਹਾਨੂੰ ਮੈਂ ਇਹੀ ਗੱਲ ਕਹਿਣਾ ਕਿ ਦੁਨਿਆਵੀ ਚਤੁਰਾਈਆਂ, ਸਿਆਣਪਾਂ ਦੁਨਿਆਵੀ ਖੇਤਰ ਲਈ ਤਾਂ ਵਰਤੀਆਂ ਜਾ ਸਕਦੀਆਂ ਨੇ, ਜਦੋਂ ਗੁਰੂ ਘਰ ਅੱਗੇ ਗੁਰੂ ਦੇ ਚਰਨਾਂ ਨੂੰ ਹਾਜ਼ਰ ਨਾਜ਼ਰ ਗੁਰੂ ਸਾਹਿਬ ਨੂੰ ਸਮਝ ਕੇ ਜਦੋਂ ਸੀਸ ਨਿਵਾਈਦਾ ਤੇ ਫਿਰ ਆਪਣੇ ਚੋਂ ਸਿਆਣਪਾਂ, ਚੁਸਤ ਚਲਾਕੀਆਂ ਸਾਰੀਆਂ ਹੀ ਛੱਡ ਕੇ ਗੁਰੂ ਸਾਹਿਬ ਨੂੰ, ਉਹਨਾਂ ਦੇ ਚਰਨਾਂ ਕਮਲਾਂ ਨੂੰ ਦਾ ਧਿਆਨ ਕਰਕੇ ਗੁਰੂ ਨੂੰ ਇਹੀ ਬੇਨਤੀ, ਅਰਦਾਸ ਬੇਨਤੀ ਕਰੀਦੀ ਕਿ ਸੱਚੇ ਪਾਤਸ਼ਾਹ, ਖਿਨ ਖਿਨ ਭੁੱਲਣ ਹਾਰ ਹਾਂ, ਆਪ ਜੀ ਦੇ ਘਰ ਦੇ ਗੋਲੇ ਆ, ਆਪ ਜੀ ਬਖਸ਼ਿੰਦ ਹੋ ਔਰ ਗੁਰੂ ਸਾਹਿਬ ਕਿਰਪਾ ਕਰਨ, ਤਰਸ ਕਰਨ ਕਿ ਦਾਸ ਵਰਗੇ ਨਿਮਾਣੇ ਨਾਚੀਜ਼ ਇਨਸਾਨ ਨੂੰ ਸਮੱਤ ਤੇ ਸਮਰੱਥਾ ਬਖਸ਼ਿਸ਼ ਕਰਨ। ਔਰ ਦਾਸ ਅੱਜ ਵੀ ਜਦ ਹਾਜ਼ਰ ਹੋਇਆ, ਗੁਰੂ ਸਾਹਿਬ ਨੇ ਜਿੱਥੇ ਦਾਸ ਤੇ ਤਰਸ ਕੀਤਾ ਉੱਥੇ ਬਲ ਵੀ ਬਖਸ਼ਿਆ ਕਿ ਸੇਵਾ ਕਰਨ ਦਾ ਬਲ ਬਖਸ਼ਿਆ, ਔਰ ਸੇਵਾ ਕਰਦਿਆਂ, ਨਿਤਨੇਮ ਕਰਦਿਆਂ ਦਾਸ ਤੋਂ ਅਨੇਕਾਂ ਢਿੱਲਾਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਬਖਸ਼ਿਸ਼ ਨੇ, ਬਖਸ਼ਿਸ਼ ਕਰਨ, ਸਮੱਤ ਬਖਸ਼ਿਸ਼ ਕਰਨ, ਗਾਂਹ ਸ਼ੁੱਧ ਸੇਵਾ, ਸ਼ੁੱਧ ਬਾਣੀ ਪੜਨ ਦਾ ਬਲ ਬਖਸ਼ਿਸ਼।
ਅਕਾਲੀ ਸੁਧਾਰ ਲਹਿਰ ਨੇ ਆਪਣੀ ਜਿਹੜੀ ਸੰਸਥਾ ਸੀਗੀ ਜਾਂ ਉਹਨਾਂ ਨੇ ਜਿਹੜੀ ਲਹਿਰ ਬਣਾਈ ਸੀਗੀ, ਉਸ ਨੂੰ ਭੰਗ ਕਰ ਦਿੱਤਾ ਹੈ, ਤਾਂ ਹੁਣ ਉਹ ਇਕੱਤਰ ਹੋਣਾ ਚਾਹੁੰਦੇ ਨੇ। ਅੱਜ ਵੀ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਨੇ, ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਾਰਾ ਇਕਜੁੱਟ ਹੋਏਗਾ, ਇੱਕ ਮੰਚ ਤੇ ਇਕੱਠਾ ਹੋਏਗਾ?
ਇਹ ਦੇਖੋ, ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਇਕੱਠਾ ਹੋਣਾ ਚਾਹੀਦਾ ਜੀ, ਔਰ ਜੇ ਪੰਜਾਬ ਦੀ ਰੀਜਨਲ ਆਵਾਜ਼, ਖੇਤਰੀ ਪਾਰਟੀ ਦੀ, ਖੇਤਰੀ ਪਾਰਟੀ ਦੇ ਖੇਤਰੀ ਇਲਾਕੇ ਦੀ ਆਵਾਜ਼ ਬੁਲੰਦ ਕਰਨੀ ਹੈ, ਪੰਜਾਬ ਦੀ ਆਵਾਜ਼ ਬੁਲੰਦ ਕਰਨੀ ਹੈ ਤੇ ਜ਼ਰੂਰ ਇਕੱਠੇ ਹੋਣਾ ਪੈਣਾ। ਪੰਜਾਬ ਦੀਆਂ ਆਪ ਦੀਆਂ ਮੁਸ਼ਕਲਾਤਾਂ ਨੇ, ਚਾਹੇ ਉਹ ਪਾਣੀ ਦੀਆਂ ਨੇ, ਚਾਹੇ ਉਹ ਵਾਘੇ ਬਾਰਡਰ ਤੋਂ ਟ੍ਰੇਡ ਦੀ, ਇੰਪੋਰਟ ਐਕਸਪੋਰਟ ਦੀ ਹੈ, ਚਾਹੇ ਉਹ ਖੇਤੀ ਨਾਲ ਸੰਬੰਧਿਤ ਨੇ, ਚਾਹੇ ਉਹ ਬਾਰਡਰ ਸਿਕਿਉਰਿਟੀ ਹੈ, ਚਾਹੇ ਭਾਈਚਾਰਕ ਸਾਂਝ ਹੈ। ਪੰਜਾਬ ਦੀ ਆਪ ਦੇ ਆਪ 'ਚ ਹੀ ਵੱਖ ਕਿਸਮ ਦੀਆਂ ਇਸ਼ੂਜ਼ ਨੇ, ਚਾਹੇ ਉਹ ਐਗਰੀਕਲਚਰ ਨਾਲ ਰਿਲੇਟਡ ਨੇ, ਚਾਹੇ ਉਹ ਇੰਡਸਟਰੀ ਨਾਲ ਰਿਲੇਟਡ ਹੈ, ਚਾਹੇ ਉਹ ਐਗਰੋ ਪ੍ਰੋਸੈਸਿੰਗ ਨਾਲ ਰਿਲੇਟਡ ਹੈ। ਇਹ ਸਾਰੀ ਚੀਜ਼ਾਂ ਨੂੰ ਦੇਸ਼ ਨਾਲੋਂ ਵੱਖ ਵੇਖ ਕੇ, ਇਹ ਚੀਜ਼ਾਂ ਦਾ ਧਿਆਨ ਕਰਕੇ ਦੀ ਪੰਜਾਬੀ ਆਵਾਜ਼ ਬੁਲੰਦ ਹੋਣੀ ਚਾਹੀਦੀ, ਜਿੱਥੇ ਦੇ ਪੰਜਾਬ ਦੀ ਰਾਜਧਾਨੀ, ਪੰਜਾਬ ਦੇ ਚੰਡੀਗੜ੍ਹ ਵਿੱਚ ਇੱਕ ਵਿਧਾਨ ਸਭਾ ਵੱਖਰੀ ਬਣਾਉਣ ਬਣਾਉਣ ਦੀ ਜਿਹੜੀ ਪੇਸ਼ਕਸ਼ ਹੈ ਉਹਦਾ ਵਿਰੋਧ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜੀ ਸ਼ਾਇਦ ਨੈਸ਼ਨਲ ਪਾਰਟੀ ਨੂੰ, ਨੈਸ਼ਨਲ ਸੋਚ ਨੂੰ ਨਹੀਂ ਸਮਝਦੀ। ਔਰ ਅੱਜ ਵੀ ਮੈਂ ਅੱਜ ਤੁਹਾਡੇ ਰਾਹੀਂ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਨਾਜ਼ੁਕ ਹੈ, ਬਹੁਤ ਹੀ ਖਤਰਨਾਕ ਮੋੜ ਤੇ ਉਹਨਾਂ ਦੀ ਸਿਹਤ ਦੇ ਹਾਲਾਤ ਜੋ ਵਿਗੜ ਰਹੇ ਆ, ਪਹੁੰਚ ਚੁੱਕੇ ਆ। ਮੈਂ ਭਾਜਪਾ ਦੀ ਸਰਕਾਰਾਂ ਨੂੰ ਔਰ ਸੂਬੇ ਦੀ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਨਾਲ ਨਹੀਂ ਖੇਡਣਾ ਚਾਹੀਦਾ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀ ਚਾਹੀਦੀਆਂ ਨੇ। ਜੇ ਦੇਸ਼ ਦਾ ਅੰਨਦਾਤਾ, ਜੈ ਜਵਾਨ ਜੈ ਕਿਸਾਨ ਦਾ ਨਾਰਾ ਨਹੀਂ ਤਾਂ ਖੋਖਲਾ ਰਹਿ ਜਾਊਗਾ। ਜੇ ਅੰਨਦਾਤੇ ਦੀ ਨਹੀਂ ਸੁਣਨੀ ਤੇ ਫਿਰ ਮੈਂ ਸਮਝਦਾ ਕਿ ਸਰਕਾਰਾਂ ਨੇ ਸੁਣਨੀ ਕੀ ਹੈ। ਔਰ ਜੇ ਦੇਸ਼ ਦਾ ਅੰਨਦਾਤਾ ਜੇ ਜਾ ਕੇ ਆਪਦੀ ਗੱਲ ਦੇਸ਼ ਦੀ ਰਾਜਧਾਨੀ 'ਚ ਨਹੀਂ ਰੱਖ ਸਕਦਾ ਤੇ ਮੈਂ ਸਮਝਦਾ ਕਿ ਉਹਨੇ ਆਪਦੀ ਗੱਲ ਰੱਖਣੀ ਕਿੱਥੇ ਹੈ, ਉਹਦੀ ਸੁਣਵਾਈ ਕਰਨੀ ਕਿਹਨੇ? ਇਹ ਸਾਰੇ ਕਿਸਾਨ ਸੁਸਾਈਡ, ਔਰ ਅੱਜ ਵੀ ਇੱਕ ਚਰਚਾ ਚੱਲੀ ਹੈ ਕਿ ਹੁਣ ਜਿਹੜੇ ਕਿਸਾਨ ਲਾਅ ਨੇ ਉਹ ਇੱਕ ਐਗਰੀਕਲਚਰ ਪਾਲਿਸੀ ਰਾਹੀਂ, ਚੋਰ ਮੋਹਰੀ ਰਾਹੀਂ ਹੁਣ ਲਿਆ ਕੇ ਉਸ ਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਜੀ, ਫਿਰ ਗੁਰਪੁਰਬ ਵਾਲੇ ਦਿਨ ਸਾਢੇ ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਇਆ, ਫਿਰ ਗੁਰਪੁਰਬ ਵਾਲੇ ਦਿਨ ਤੁਸੀਂ ਇਹ ਐਲਾਨ ਕੀਤਾ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈਂਦੇ ਹਾਂ, ਤੇ ਹੁਣ ਚੋਰ ਮੋਰੀ ਰਾਹੀਂ ਇੱਕ ਪਾਲਿਸੀ ਰਾਹੀਂ ਉਸੇ ਚੀਜ਼ ਨੂੰ ਤੁਸੀਂ ਲੈ ਕੇ ਆ ਰਹੇ ਹੋ ਕਿ ਕਿਤੇ ਨਾ ਕਿਤੇ ਫਿਰ ਤਾਂ ਇਹ ਬਹੁਤ ਵੱਡਾ ਧੋਖਾ ਹੈ। ਔਰ ਗੁਰੂ ਸਾਹਿਬ ਦੇ ਗੁਰਪੁਰਬ ਨੂੰ, ਗੁਰੂ ਨਾਨਕ ਸਾਹਿਬ ਦੇ ਪੁਰਬ ਨੂੰ ਜੇ ਉਸ ਦਿਨ ਨੂੰ ਬਚਨ ਕੀਤਾ ਹੋਇਆ ਪ੍ਰਧਾਨ ਮੰਤਰੀ ਸਾਹਿਬ ਵੱਲੋਂ, ਇਹ ਪੁਆਇੰਟ ਸਮਝਾਂਗਾ ਬਹੁਤ ਵੱਡਾ ਧੋਖਾ ਸਮਝਿਆ ਜਾਊਗਾ। ਇਹ ਜਿਹੀ ਕੋਈ ਲੁੰਬੜ ਚਾਲਾਂ ਨਹੀਂ ਚੱਲੀਆਂ ਜਾਣੀ ਚਾਹੀਦੀਆਂ। ਔਰ ਪੰਜਾਬ ਦੇ ਜਿੰਨੇ ਮਸਲੇ ਨੇ, ਪਾਣੀ ਤੋਂ ਲੈ ਕੇ, ਪੰਜਾਬ ਯੂਨੀਵਰਸਿਟੀ ਤੋਂ ਲੈ ਕੇ, ਰਾਜਧਾਨੀ ਤੋਂ ਲੈ ਕੇ ਜਿੰਨੇ ਪੈਂਡਿੰਗ ਮਸਲੇ ਨੇ ਉਹ ਹੱਲ ਕੀਤੇ ਜਾਣੇ ਚਾਹੀਦੇ। ਔਰ ਬੰਦੀ ਸਿੰਘਾਂ ਦੀ ਰਿਹਾਈ ਨਿਸ਼ਚਿਤ ਬਣਾਈ ਜਾਣੀ ਚਾਹੀਦੀ। ਜੋ ਪਿਛਲੇ ਕੁਝ ਦਿਨਾਂ 'ਚ ਇੱਕ ਸ਼ਰਾਰਤ ਕੀਤੀ ਗਈ ਆ, ਉਹਦੇ ਨਾਲ ਜੇ ਬੰਦੀ ਸਿੰਘਾਂ ਦੇ ਕੇਸ 'ਚ ਕੋਈ ਇਹੋ ਜਿਹਾ ਸਟੈਂਡ ਲਿੱਤਾ ਜਾਊਗਾ, ਫਿਰ ਇਹ ਲੋਕਾਂ ਨੂੰ ਸਮਝ ਆ ਜਾਊਗੀ ਕਿ ਇਹ ਸਾਰੀ ਸ਼ਰਾਰਤ ਹੋਈ ਕਿਉਂ,
ਹੂੰ
ਲੇਕਿਨ ਲੇਕਿਨ ਵਿਕਰਮ ਜੀ, ਐਕਸ ਕੈਬਨਿਟ ਮੰਤਰੀ ਇੰਨਾ ਪ੍ਰੈਸ ਕਾਨਫਰੰਸ ਕਰਦਾ ਹੋਵੇ, ਲੇਕਿਨ ਮੌਜੂਦਾ ਸਰਕਾਰ ਤੇ ਹਜੇ ਵੀ ਟਸ ਤੋਂ ਮਸ ਨਹੀਂ ਨਜ਼ਰ ਆ ਰਹੀ।
ਕੌਣ ਇਹਦੇ ਪਿੱਛੇ। ਹਾਂਜੀ,
ਮੌਜੂਦਾ ਸਰਕਾਰ ਹਜੇ ਵੀ ਟਸ ਤੋਂ ਮਸ ਨਜ਼ਰ ਨਹੀਂ ਆ ਰਹੀ।
ਕਹਿਣ
ਕਿਸ ਮਸਲੇ
ਤੋਂ
ਕਹਿਣ ਤੋਂ ਭਾਵ ਹੈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਹਮਲਾ ਹੋਇਆ ਸੀਗਾ, ਨਰਾਇਣ ਸਿੰਘ ਚੌੜਾ ਨੂੰ ਲੈ ਕੇ ਤੁਸੀਂ ਕਾਫੀ ਤੱਥ ਪੇਸ਼ ਕੀਤੇ, ਕਾਫੀ ਸਬੂਤ ਪੇਸ਼ ਕੀਤੇ, ਪਰ ਅੱਜ ਵੀ ਹਰਪਾਲ ਸਿੰਘ ਹੋਰਾਂ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ।
ਹਾਂਜੀ, ਜਾਂ ਅੰਮ੍ਰਿਤਸਰ ਦੇ ਪੁਲਿਸ
ਨਹੀਂ,
ਪੁਲਿਸ।
ਕਮਿਸ਼ਨਰ ਉੱਤੇ।
ਦੇਖੋ, ਇੱਕ ਬੜੀ ਗੱਲ ਸਪਸ਼ਟ ਹੈ ਕਿ ਇਹ ਸਾਰਾ ਜਿਹੜਾ ਵਰਤਾਰਾ ਵਾਪਰਿਆ, ਜੋ ਦੇਖੋ ਤੁਸੀਂ ਨਾ ਇੱਕ ਗੱਲ ਦੀ ਮਾਨਸਿਕਤਾ ਸਮਝਣੀ ਪੈਣੀ। ਇੱਥੇ ਜਿੰਨੇ ਵੀ ਆਉਂਦੇ ਨੇ ਤੁਹਾਡੇ ਵਰਗੇ, ਕੋਈ ਆਵੇ ਗੁਰੂ ਦਾ ਸਿੱਖ, ਉਹ ਪੱਬਾਂ ਭਾਰ ਆਉਂਦਾ ਔਰ ਬਹੁਤ ਆਪਦੇ ਕਰਮ ਕਦਮ ਜਦੋਂ ਗੁਰੂ ਘਰ ਨੂੰ।